ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਪਹੁੰਚੇ ਹੋਏ ਹਾਂ ਸਾਬੋ ਕੀ ਤਲਵੰਡੀ, ਤਖਤ ਸ੍ਰੀ ਦਮਦਮਾ ਸਾਹਿਬ। ਨਹਾ ਧੋ ਲਿਆ, ਤਿਆਰ ਹੋ ਗਏ ਆਪਾਂ ਤੇ ਹੁਣ ਚੱਲਦੇ ਹਾਂ ਮੱਥਾ ਟੇਕਣ। ਲਓ ਜੀ, ਨਿਕਲ ਆਇਆ ਬਾਹਰ। ਇਹ ਕਾਊਂਟਰ ਇੱਥੋਂ ਦਾ, ਸਰਾਂ ਦਾ।
ਉਹ ਪੱਕਾ ਹੋ ਗਿਆ, ਉਹ 5-7 ਮਹੀਨੇ ਚ ਪੱਕਾ ਹੋ ਗਿਆ। ਛੱਡ ਕੇ ਭੱਜ ਗਿਆ।
ਸਾਫ ਸਫਾਈਆਂ ਚੱਲ ਰਹੀਆਂ ਨੇ। ਇਸ ਸਰਾਂ ਦੇ ਵਿੱਚ ਆਪਾਂ ਰੁਕੇ ਹਾਂ ਰਾਤ। ਇਹ ਨੀਚੇ ਕਾਰ ਪਾਰਕਿੰਗ ਆ। ਇੱਧਰ ਮੈਂ ਕਹਿਣਾ ਲੰਗਰ ਲਾਤਾ ਪਕੌੜਿਆਂ ਦਾ ਸ਼ਾਇਦ। ਲਓ ਜੀ, ਇੱਧਰ ਚਾਹ ਪਕੌੜੇ ਦਾ ਲੰਗਰ ਚੱਲ ਰਿਹਾ। ਆ ਇੱਧਰ ਜੋੜਾ ਘਰ ਆ। ਸਾਹਮਣੇ ਦਰਬਾਰ ਸਾਹਿਬ ਆ। ਚਾਹ ਦਾ ਲੰਗਰ ਆ, ਕੀ ਚਾਹ। ਸਾਹਮਣੇ ਦਰਬਾਰ ਸਾਹਿਬ ਆ, ਉਸ ਤੋਂ ਪਹਿਲਾਂ ਇੱਕ ਗੁਰਦੁਆਰਾ ਸਾਹਿਬ ਆ। ਆ ਸੀ ਦਰਬਾਰ ਸਾਹਿਬ ਤੋਂ ਪਹਿਲਾਂ। ਗੁਰਦੁਆਰਾ ਲੇਖਣਸਰ ਸਾਹਿਬ ਪਾਤਸ਼ਾਹੀ ਦਸਵੀਂ। ਕਰੋ ਦਰਸ਼ਨ। ਲਓ ਜੀ, ਸਰੋਵਰ ਆ ਗੁਰਦੁਆਰਾ ਲੇਖਣਸਰ ਦਾ ਤੇ ਗੁਰਦੁਆਰਾ ਲੇਖਣਸਰ ਦਾ ਇਤਿਹਾਸ ਆ ਇਹ।
ਸਕਰੀਨਸ਼ਾਟ ਲੈ ਕੇ ਜ਼ੂਮ ਕਰਕੇ ਪੜ੍ਹ ਸਕਦੇ ਹੋ। ਇਹ ਇਤਿਹਾਸ ਆ ਇੱਥੋਂ ਦਾ। ਇਸ ਤਰ੍ਹਾਂ ਇੱਥੇ ਮਨੋਕਾਮਨਾਵਾਂ ਲਈ, ਆਪਣੀਆਂ ਪੂਰੀਆਂ ਕਰਨ ਲਈ ਸੰਗਤਾਂ ਵੱਲੋਂ ਸਲੇਟਾਂ 'ਤੇ ਗੁਰਮੁਖੀ ਲਿਪੀ ਲਿਖੀ ਜਾਂਦੀ ਆ। ਹੁਣ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ। ਵਾਹਿਗੁਰੂ। ਲਓ ਜੀ, ਆ ਗਏ ਆਪਾਂ ਦਰਬਾਰ ਸਾਹਿਬ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ ਆ ਇਹ।
ਹਾਂ, ਮੱਖਣ ਤੇ ਬਚ ਮੱਖਣ ਰਾਤ ਲਾ ਕੇ ਰਾਤ ਲਾ
ਲਓ ਜੀ, ਦਰਬਾਰ ਸਾਹਿਬ ਆ ਗਏ ਆਪਾਂ। ਚਲੋ ਮੱਥਾ ਟੇਕ ਲਈਏ ਆਪਾਂ ਵੀ, ਫਿਰ ਬਾਹਰ ਆ ਕੇ ਮਿਲਦੇ ਹਾਂ। ਲਓ ਜੀ, ਇੱਧਰ ਸੱਚਖੰਡ 'ਚ ਆਪਾਂ ਮੱਥਾ ਟੇਕ ਲਿਆ। ਇਹਦੇ ਨਾਲ ਹੀ ਸਾਹਮਣੇ ਗੁਰਦੁਆਰਾ ਸ੍ਰੀ ਦਮਦਮਾ ਪਾਤਸ਼ਾਹੀ ਇਹ ਆ ਦਸ।
ਵਾਹਿਗੁਰੂ ਜੀ। ਲਓ ਜੀ, ਨਿਕਲ ਚੱਲੇ ਆਪਾਂ ਸਰਾਵਾਂ ਚੋਂ। ਮੱਥਾ ਆਪਾਂ ਟੇਕ ਲਿਆ ਸੱਚਖੰਡ ਵਿੱਚ ਤੇ ਸਰਾਂ ਦੀ ਚਾਬੀ ਆਪਾਂ ਜਮ੍ਹਾਂ ਕਰਾਤੀ ਰੂਮ ਦੀ ਕਾਊਂਟਰ 'ਤੇ। ਤੇ ਆਪਾਂ ਜਿਹੜੀ ਸਰਾਂ ਦੇ ਵਿੱਚ ਰੁਕੇ ਸੀ, ਸ੍ਰੀ ਗੁਰੂ ਤੇਗ ਬਹਾਦਰ ਨਿਵਾਸ 'ਚ ਰੁਕੇ ਸੀਗੇ ਆਪਾਂ।
ਲਾ ਕੇ ਲੈ ਜਾ।
ਜਿਹੜਾ ਇੱਥੋਂ ਦਾ ਕਿਰਾਇਆ ਰੂਮ ਦਾ ਇੱਕ ਦਿਨ ਦਾ, ਉਹ 700 ਰੁਪਈਆ, 1000 ਰੁਪਈਆ ਭਰਾਉਂਦੇ ਆ ਇਹ, 300 ਰੁਪਈਆ ਸਵੇਰੇ ਵਾਪਸ ਕਰਦੇ ਆ ਸਿਕਿਉਰਿਟੀ ਦੇ ਤੌਰ 'ਤੇ।
ਫੜਾ ਦੇ ਆ ਦੂਜਾ ਇਹਨੂੰ ਫੜਾ ਦੇ ਕਾਲੇ ਨੂੰ।
700 ਰੁਪਈਆ ਕਿਰਾਇਆ ਇਸ ਕਮਰੇ ਦਾ। ਇਹਦੇ ਨੀਚੇ ਹੀ ਗੱਡੀ ਖੜ੍ਹਦੀ ਆ, ਪਾਰਕਿੰਗ ਆ। ਆਹ ਸਾਰੀ ਪਾਰਕਿੰਗ ਆ ਨੀਚੇ ਬੇਸਮੈਂਟ 'ਚ ਬਣੀ ਹੋਈ। ਤੇ ਚਲੋ ਸਮਾਨ ਰੱਖਦੇ ਹਾਂ ਆਪਾਂ ਪਹਿਲਾਂ, ਫਿਰ ਇੱਥੋਂ ਤੁਰਨ ਦੀਆਂ ਤਿਆਰੀਆਂ ਕਰਦੇ ਹਾਂ। ਹਰੇ ਮੰਮੀ ਹੋਰਾਂ ਨੇ ਮੱਥਾ ਟੇਕਣਾ, ਉਹਨਾਂ ਨੇ ਮੱਥਾ ਟੇਕਣ ਜਾਣਾ, ਮੈਂ ਤਾਂ ਟੇਕ ਆਇਆ।
ਮੈਂ ਤਾਂ
ਅੱਧ ਰਹਿ ਗਏ ਦੋ ਤੁਰਨ।
ਲਓ ਜੀ, ਲੱਗਿਆ ਤੁਰਨ। ਸਾਬੋ ਕੀ ਤਲਵੰਡੀ ਤੋਂ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚਾਲੇ ਪਾਉਣ ਲੱਗੇ ਹਾਂ, ਮੁਕਤਸਰ ਸਾਹਿਬ ਨੂੰ ਚੱਲਦੇ ਹਾਂ ਹੁਣ ਆਪਾਂ।
ਚੱਲ ਹੋਰ ਕੀ ਕੀ ਕਹਿੰਦੇ ਸੀ? ਨਾ ਅਸੀਂ ਤਾਂ ਲੰਗਰ ਖਾ ਕੇ ਆਏ ਹਾਂ।
ਤੇ ਇਹ ਆ ਦਰਸ਼ਨੀ ਡਿਊਟੀ ਇੱਥੋਂ ਦੀ,
ਅਸੀਂ ਰੋਟੀ ਖਾ ਕੇ ਆਏ ਲੰਗਰ ਚੋਂ।
ਕੰਮ ਚੱਲ ਰਿਹਾ। ਚਲੋ ਹੁਣ ਆਪਾਂ ਤੁਹਾਨੂੰ ਸ਼ਹਿਰ ਤੋਂ ਬਾਹਰ ਨਿਕਲ ਕੇ ਮਿਲਦੇ ਹਾਂ।
ਦਮਦਮਾ ਸਾਹਿਬ ਤੋਂ ਪਾਰਟੀ ਕਰਦੇ ਆਪਣੇ ਤੇ ਹੁਣ ਚੱਲਦੇ ਆਪਾਂ
ਅਸੀਂ ਤਾਂ ਸਾਬੋ ਕੇ ਤਲਵੰਡੀ ਆਏ।
ਲਓ ਜੀ, ਆਪਾਂ ਸਾਬੋ ਕੀ ਤਲਵੰਡੀ ਤੋਂ ਨਿਕਲ ਆਏ ਬਾਹਰ। ਇਸ ਟਾਈਮ ਆਪਾਂ ਰਸਤੇ 'ਚ ਹਾਂ, ਬਠਿੰਡੇ ਨੂੰ ਜਾ ਰਹੇ ਹਾਂ। 12 ਕਿਲੋਮੀਟਰ ਰਹਿੰਦਾ ਇੱਥੋਂ ਬਠਿੰਡਾ। ਤੇ ਆਪਾਂ ਚੱਲੇ ਹਾਂ ਹੁਣ ਮੁਕਤਸਰ ਸਾਹਿਬ ਨੂੰ।
ਹਾਂ, ਕਿੱਧਰ ਨੂੰ?
ਬਣੇ ਰਹੋ ਵੀਡੀਓ ਦੇ ਨਾਲ, ਨਾਲ ਨਾਲ ਸਾਰਾ ਸਫ਼ਰ ਦਿਖਾਉਂਦੇ ਰਹਾਂਗੇ ਆਪਾਂ ਤੁਹਾਨੂੰ ਵੀ। ਲਓ ਜੀ, ਬਠਿੰਡੇ ਪਹੁੰਚ ਗਏ ਆਪਾਂ। ਫੌਜੀ ਚੌਂਕ ਆ ਗਿਆ ਇਹ,
ਬਠਿੰਡਾ ਆ ਗਿਆ ਹੈ।
ਬਠਿੰਡੇ ਆ ਗਏ ਆ। ਇਹ ਫੌਜੀ ਚੌਂਕ ਆ ਬਠਿੰਡੇ ਦਾ। ਤੇ ਆਪਾਂ ਚੱਲੇ ਹਾਂ ਇੱਧਰ ਸਿੱਧਾ ਮਲੋਟ ਨੂੰ, ਆਪਣਾ ਸੌਰੀ ਮੁਕਤਸਰ ਸਾਹਿਬ ਨੂੰ। ਇਹ ਰਸਤਾ ਇੱਧਰ ਸਿੱਧਾ ਥਰਮਲ ਪਲਾਂਟਾਂ ਕੋਲ ਨਿਕਲ ਜਾਂਦਾ, ਰੋਜ਼ ਗਾਰਡਨ ਕੋਲ। ਮਾਲ ਰੋਡ ਆ ਗਿਆ।
25।
Thermal plant.
ਮੈਂ 25।
ਹਾਂ, ਬਾਜ਼ਾਰ ਦਾ ਕਿੰਨਾ ਸੜਕ ਤੋਂ ਕਿੰਨਾ।
ਮੁਕਤਸਰ ਰਹਿ ਗਿਆ 51 ਕਿਲੋਮੀਟਰ। ਨਿਕਲ ਆਇਆ ਆਪਾਂ ਸਿਟੀ ਤੋਂ ਬਾਹਰ।
ਆ ਕੀ ਆ ਗਿਆ?
ਇੱਧਰ ਅੰਮ੍ਰਿਤਸਰ ਰਹਿ ਜਾਂਦਾ,
ਇਹ ਝੀਲ ਆ ਗਈ।
ਇੱਧਰ ਚੜ੍ਹ ਜਾਂਦੇ ਆਪਾਂ।
ਕਾਹਦੀ ਚੀਜ਼ ਹੈ?
ਪਾਣੀ
ਮਲੋਟ ਨੂੰ ਨਿਕਲ ਜਾਂਦੀ ਹੈ ਸੜਕ ਇਹ ਮੁਕਤਸਰ ਸਾਹਿਬ ਨੂੰ।
ਬਿਜਲੀ ਬਣਦੀ ਆ।
ਅੱਛਾ ਅੱਛਾ, ਠੀਕ।
ਲਓ ਜੀ, ਆ ਗਿਆ ਬਠਿੰਡੇ।
ਝੀਲਾਂ 'ਤੇ ਆ ਗਏ ਆ, ਇਹ ਥਰਮਲ ਨੇ।
ਉਹ ਤਾਂ ਉਹ ਦੇਖਦੇ ਨੇ ਜਿਹੜੇ ਬਾਹਰੋਂ ਆਏ।
ਸਾਰੀ ਝੀਲ ਆ ਗਈ।
ਅੰਗਰੇਜ਼ਾਂ ਦੀ ਚਾਹ ਦੇ।
ਚਲੋ ਬਣੇ ਰਹੋ ਵੀਡੀਓ ਨਾਲ, ਆਪਾਂ ਅੱਗੇ ਚੱਲ ਕੇ ਸਫ਼ਰ ਸਾਰਾ ਦਿਖਾਉਂਦੇ ਰਹਾਂਗੇ ਤੁਹਾਨੂੰ। ਇਸ ਟਾਈਮ ਆਪਾਂ ਬਠਿੰਡਾ ਸਿਟੀ ਤੋਂ ਬਾਹਰ ਪਹੁੰਚ ਗਏ ਆਪਾਂ ਮੁਕਤਸਰ।
ਭਗਵੰਤ ਮਾਨ ਦੇ ਕਾਲਾ ਸੀ ਪੜਦਾ ਸੀ ਨਾ।
ਲਓ ਜੀ, ਮੁਕਤਸਰ ਪਹੁੰਚ ਗਏ ਜੀ ਆਪਾਂ। ਇੱਥੇ ਗੁਰਦੁਆਰਾ ਸਾਹਿਬ ਜਾਣ ਨਹੀਂ ਦਿੰਦੇ, ਪੁਲਿਸ ਵਾਲਿਆਂ ਨੇ ਨਾਕੇ ਲਾ ਰੱਖੇ ਨੇ। 2-2.5 ਕਿਲੋਮੀਟਰ ਗੁਰਦੁਆਰਾ ਵਾਲੇ। ਅਤੇ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਕਾਨਫਰੰਸ ਰੱਖੀ ਗਈ ਆ ਉਹਨਾਂ ਦੀ ਪਾਰਟੀਆਂ ਵੱਲੋਂ ਕੋਈ, ਅਤੇ ਉਸ ਦੀ ਵਜ੍ਹਾ ਨਾਲ ਇਕੱਠ ਬਹੁਤ ਜ਼ਿਆਦਾ ਹੈਗਾ ਇੱਥੇ। ਗੱਡੀ ਹੁਣ ਆਪਣੀ ਉੱਧਰ ਜਾ ਨਹੀਂ ਰਹੀ, ਤਾਂ ਹੁਣ ਆਪਾਂ ਇੱਥੋਂ ਕੈਂਸਲ ਕਰ ਰਹੇ ਹਾਂ। ਹੁਣ ਆਪਾਂ ਸਿੱਧਾ ਅੰਮ੍ਰਿਤਸਰ ਹੀ ਚੱਲਾਂਗੇ। ਇੱਥੇ ਵਾਹਿਗੁਰੂ ਨੇ ਮੌਕਾ ਦਿੱਤਾ ਤਾਂ ਫੇਰ ਕਦੇ ਆਵਾਂਗੇ ਮੱਥਾ ਟੇਕਣ। ਹੁਣ ਆਪਾਂ ਸਿੱਧਾ ਅੰਮ੍ਰਿਤਸਰ ਨੂੰ ਹੀ ਚੱਲਦੇ ਹਾਂ। ਲਓ ਵੀ ਨਿਕਲੇ ਹਾਂ ਆਪਾਂ ਇਕੱਠ ਦੇ ਵਿੱਚੋਂ। ਹੁਣ ਆਪਾਂ ਇੱਥੋਂ ਸਿੱਧਾ ਫਰੀਦਕੋਟ ਨਿਕਲਦੇ ਹਾਂ। ਕੋਟਕਪੂਰਾ ਫਰੀਦਕੋਟ ਹੋ ਕੇ ਆਪਾਂ ਸਿੱਧਾ ਅੰਮ੍ਰਿਤਸਰ ਜਾਣਾ। ਮੁਕਤਸਰ ਸਾਹਿਬ ਆ ਤਾਂ ਅੱਜ ਮਾਘੀ ਦਾ ਮੇਲਾ, ਇਕੱਠ ਬਹੁਤ ਜ਼ਿਆਦਾ ਆ। ਵਧੀਆ ਆਪਾਂ ਇੱਧਰ ਨਿਕਲ ਆਏ, ਨਹੀਂ ਤਾਂ ਆਪਾਂ ਫਸ ਗਏ ਸੀ। ਜੇ ਕਿਧਰੇ ਗੁਰਦੁਆਰਾ ਸਾਹਿਬ ਚੱਲ ਜਾਂਦੇ, ਇਕੱਠ ਬਹੁਤ ਜ਼ਿਆਦਾ, ਸ਼ਾਮ ਤੱਕ ਆਥਣ ਤੱਕ ਆਪਣਾ ਮੱਥਾ ਹੀ ਨਹੀਂ ਸੀ ਟੇਕਣਾ, ਇਕੱਠ ਬਹੁਤ ਜ਼ਿਆਦਾ ਆ। ਤਾਂ ਫਿਰ ਆਪਾਂ ਨੇ ਕੈਂਸਲ ਕਰਤਾ ਉੱਧਰ ਜਾਣਾ। ਹੁਣ ਆਪਾਂ ਸਿੱਧਾ ਅੰਮ੍ਰਿਤਸਰ ਨੂੰ ਨਿਕਲ ਰਹੇ ਹਾਂ। ਲਓ ਜੀ, ਪੰਪ 'ਤੇ ਖੜ੍ਹੇ ਸੀ ਆਪਾਂ, ਅੰਮ੍ਰਿਤਸਰ ਕੋਲ ਪਹੁੰਚਣ ਵਾਲੇ ਹਾਂ। ਪਰ 10-15 ਕਿਲੋਮੀਟਰ ਰਹਿੰਦਾ ਅਤੇ ਪਹੁੰਚ ਚੱਲੇ ਹਾਂ। ਚਲੋ ਹੁਣ ਇੱਥੋਂ ਆਪਾਂ ਡੀਜ਼ਲ ਪਵਾ ਲਈਏ, ਪਵਾ ਕੇ ਤੁਰਦੇ ਹਾਂ। ਕਿੰਨੇ ਦਾ ਪੈ ਗਿਆ?
2339।
2368।
ਲਓ ਜੀ, 2368 ਰੁਪਈਆਂ ਦਾ ਡੀਜ਼ਲ ਪੈ ਗਿਆ ਆਪਣਾ। ਅੰਮ੍ਰਿਤਸਰ ਦੇ ਕੋਲੇ ਆ ਕੇ 10-15 ਕਿਲੋਮੀਟਰ ਪਿੱਛੇ ਆ ਤੇ ਬਸ ਲੱਗਿਆ ਨਿਕਲਣ ਹੁਣ। ਅੰਮ੍ਰਿਤਸਰ ਪਹੁੰਚ ਗਿਆ ਗੋਲਡਨ ਗੇਟ ਤੇ।
ਜੀ ਪਹੁੰਚ ਗਏ ਗੋਲਡਨ ਗੇਟ ਤੇ, ਸ੍ਰੀ ਅੰਮ੍ਰਿਤਸਰ ਸਾਹਿਬ।
ਇਹ ਆ ਗੋਲਡਨ ਗੇਟ ਅੰਮ੍ਰਿਤਸਰ ਦਾ।
ਉਹ ਆ ਗਿਆ ਸਾਹਮਣੇ,
ਲਓ ਪਹੁੰਚ ਗਏ ਹਰਿਮੰਦਰ ਸਾਹਿਬ ਜੀ ਆਪਾਂ। ਗੱਡੀ ਲਾ ਲਈਏ ਹੁਣ ਪਾਰਕਿੰਗ 'ਚ ਪਹਿਲਾਂ।
ਉਹ ਆ ਗਿਆ ਗੁਰਦੁਆਰਾ।
ਪਹੁੰਚ ਗਏ। ਇੱਧਰ ਵੀ ਪਾਰਕਿੰਗ ਹੈਗੀ ਆ। ਲਓ ਜੀ, ਬੰਦਾ ਬਹਾਦਰ ਵਾਲਾ ਚੌਂਕ, ਇੱਧਰ ਵੀ ਹੈਗੀ ਆ ਤੇ ਇੱਧਰ ਵੀ ਹੈਗੀ ਆ।
ਇਹ ਪਾਰਕਿੰਗ ਆ ਇੱਥੋਂ ਦੀ,
ਸਹੁਰੇ ਬਣ ਕੇ ਪਾ ਕੇ
ਲਓ ਜੀ,
ਪਾ ਕੇ।
ਕਰੋ ਦਰਸ਼ਨ। ਇੱਧਰ ਹੀ ਪਾਰਕਿੰਗ ਆ।
ਇੱਥੇ ਪਰਚੀ ਕੱਟਦੇ ਨੇ। ਅੰਮ੍ਰਿਤਸਰ ਪਹੁੰਚ ਗਏ ਜੀ ਆਪਾਂ। ਗੱਡੀ ਪਾਰਕਿੰਗ ਦੇ ਵਿੱਚ ਲਾਤੀ ਆਪਾਂ ਇੱਧਰ ਤੇ ਹੁਣ ਸਮਾਨ ਕੱਢਦੇ ਆ, ਜਿਹੜੇ ਵੀ ਕੱਪੜੇ ਪਾਉਣੇ ਆ ਆਪਾਂ ਨੇ ਇੱਥੇ, ਤੇ ਉਹ ਆਪਾਂ ਇੱਥੇ ਟੈਚੀ ਨਹੀਂ ਲੈ ਕੇ ਜਾਂਦੇ, ਉਹ ਝੋਲੇ ਦੇ ਵਿੱਚ ਹੀ ਪਾ ਲੈਂਦੇ ਹਾਂ ਆਪਾਂ ਬੈਗ ਦੇ ਵਿੱਚ। ਮੈਂ ਕਿਹਾ ਟੈਚੀ ਕਾਹਨੂੰ ਚੱਕਣਾ ਇੰਨਾ ਭਾਰਾ, ਤੇ ਝੋਲੇ ਦੇ ਵਿੱਚ ਕੱਪੜੇ ਪਾ ਲਓ।
ਇੰਨਾ ਕਿੰਨਾ ਟਾਈਮ ਐਂ ਕੱਢ ਦੇਂਗੀ।
ਪੜਾਂਗੇ।
ਕੋਈ ਨਹੀਂ, ਚਲੋ।
ਇਹ ਪਾਰਕਿੰਗ ਹੀ ਆ ਸਾਰੀ। 200-300 ਮੀਟਰ ਦੀ ਦੂਰੀ ਤੇ ਇੱਥੋਂ ਹਰਿਮੰਦਰ ਸਾਹਿਬ। ਦੇਖਦੇ ਹਾਂ, ਰੂਮ ਲੈਂਦੇ ਹਾਂ ਪਹਿਲਾਂ ਚੱਲ ਕੇ ਆਪਾਂ, ਕਿੱਥੇ ਮਿਲਦਾ ਕਿੱਥੇ ਨਹੀਂ ਆਪਾਂ ਨੂੰ। ਇਕੱਠ ਤਾਂ ਇੱਥੇ ਵੀ ਬਹੁਤ ਅੱਜ। ਇਹ ਪਾਰਕਿੰਗ ਆ ਸਾਰੀ ਇੱਧਰਲੀ। ਲੋ ਜੀ, ਹੋਟਲ 'ਚ ਆ ਗਏ ਆਪਾਂ, ਰੂਮ ਮਿਲ ਗਿਆ। ਰੂਮ ਲੈਤਾ ਆਪਾਂ ਇੱਥੇ ਰੋਹਿਤ ਹੋਟਲ ਦੇ ਵਿੱਚ, ਅਤੇ ਰੂਮ ਆਪਾਂ ਨੂੰ ਸਸਤੇ ਹੀ ਮਿਲ ਗਿਆ। ਕਿਸੇ ਨੇ ਵੀ ਆਉਣਾ ਹੋਵੇ ਰੋਹਿਤ ਹੋਟਲ ਦੇ ਵਿੱਚ, ਦਰਬਾਰ ਸਾਹਿਬ ਜਲ੍ਹਿਆਂ ਵਾਲੇ ਬਾਗ ਕੋਲੇ ਆ ਕੇ ਉੱਥੋਂ ਤੁਸੀਂ ਲੈਫਟ ਹੋ ਜਾਣਾ। ਲੈਫਟ ਹੋ ਕੇ ਸਿੱਧੇ 200 ਮੀਟਰ ਆਉਣਾ, ਗਲੀ ਦੇ ਵਿੱਚ ਰੋਹਿਤ ਹੋਟਲ ਆ। 500-700 ਰੁਪਏ ਤੱਕ ਵਧੀਆ ਰੂਮ ਮਿਲ ਜਾਂਦਾ ਹੈਗਾ। ਠੀਕ ਹੈ ਜੀ, ਵਾਈਫਾਈ ਅਟੈਚ ਆ ਇੱਥੇ ਸਾਰੇ ਹੋਟਲਾਂ 'ਚ। ਅਤੇ ਰੂਮ ਦਿਖਾਉਣੇ ਆਪਾਂ। ਇਹ ਰੂਮ ਆ ਖੁੱਲ੍ਹਾ ਡੁੱਲ੍ਹਾ, ਆਪਾਂ ਨੂੰ ਡਬਲ ਬੈੱਡ ਵਾਲਾ ਰੂਮ ਗਰਾਊਂਡ ਫਲੋਰ 'ਤੇ ਮਿਲ ਗਿਆ ਸੀ ਨੀਚੇ। ਰੁਪਈਆ ਆਪਾਂ 600 ਦਿੱਤਾ ਇਹਨਾਂ ਨੂੰ ਸਾਰਾ, ਆਪਾਂ ਨੂੰ ਵੀ 1000 ਰੁਪਈਏ ਵਾਂਗੂ ਕਹਿ ਰਹੇ ਸੀ ਪਹਿਲਾਂ। LED ਲੱਗੀ ਹੋਈ ਹੈ, ਗੀਜ਼ਰ ਲੱਗਿਆ ਹੋਇਆ, ਸਾਰਾ ਕੁਛ, AC ਵਗੈਰਾ ਲੱਗਿਆ ਹੋਇਆ ਅਤੇ ਖੁੱਲ੍ਹਾ ਡੁੱਲ੍ਹਾ ਆਪਾਂ ਨੂੰ ਰੂਮ ਮਿਲਿਆ ਹੈਗਾ। ਤਾਂ ਤੁਸੀਂ ਇੱਥੇ ਆ ਸਕਦੇ ਹੋ, ਆ ਕੇ ਰੂਮ ਆਪਣਾ ਬੁੱਕ ਕਰ ਸਕਦੇ ਹੋ। ਲਓ ਜੀ, ਆਪਾਂ ਹੋਟਲ ਦੇ ਬਾਹਰ ਆ ਗਏ ਹਾਂ। ਹੋਟਲ ਦਿਖਾਉਣੇ ਆਪਾਂ ਤੁਹਾਨੂੰ ਕਿੱਥੋਂ ਕਿੱਧਰ ਆਉਣਾ ਪੈਣਾ। ਠੀਕ ਹੈ, ਇੱਧਰ ਸਿੱਧਾ ਦਰਬਾਰ ਸਾਹਿਬ ਆ ਅਤੇ ਇੱਧਰੋਂ ਕਾਰ ਪਾਰਕਿੰਗ ਆ। ਜਦੋਂ ਦਰਬਾਰ ਸਾਹਿਬ ਤੋਂ ਆਪਾਂ ਖੁੱਲ੍ਹੀ ਗਲੀ ਵਿੱਚ ਦੀ ਆਉਣੇ ਹੈਗੇ, ਇੱਧਰ ਆਉਣਾ ਆਪਾਂ ਨੇ। ਇੱਥੇ ਸਿਰੇ ਸਿਖਰ 'ਤੇ ਜਾ ਕੇ ਜਲ੍ਹਿਆਂ ਵਾਲਾ ਬਾਗ ਆਊ, ਜਲ੍ਹਿਆਂ ਵਾਲੇ ਬਾਗ ਤੋਂ ਆਪਾਂ ਨੇ ਸਿੱਧਾ ਇੱਧਰ ਨੂੰ ਆ ਜਾਣਾ। ਠੀਕ ਹੈ ਜੀ, ਉਹ ਮੂਹਰੇ ਗਲੀ ਖੁੱਲ੍ਹੀ ਹੋਊਗੀ ਅਤੇ ਆਹ ਐਂਡ ਜੇ 'ਤੇ ਆ ਕੇ ਇੱਥੇ ਗਲੀ ਭੀੜੀ ਹੋ ਜੂਗੀ। ਇੱਧਰ ਆਉਣਾ ਆਪਾਂ ਨੇ, ਇੱਥੇ 2-3 ਹੋਟਲ ਨੇ ਇਸ ਗਲੀ ਦੇ ਵਿੱਚ। ਠੀਕ ਹੈ ਜੀ, ਅਤੇ ਇਹ ਹੋਟਲ ਆ Rohit room AC and non AC, ਇਹ ਇਹਨਾਂ ਦਾ ਨੰਬਰ ਆ। ਤੁਸੀਂ ਨੰਬਰ 'ਤੇ ਵੀ ਕੋਈ ਬੁਕਿੰਗ ਕਰਨੀ ਹੋਵੇ ਕਰ ਸਕਦੇ ਹੋ। ਠੀਕ ਹੈ ਜੀ। ਇੱਥੇ ਪਾਰਕਿੰਗ ਵੀ ਹੈਗੀ ਆ, ਆਹ ਸਾਹਮਣੇ ਨਾਲ ਆਊਟਸਾਈਡ ਹੈਗੀ, ਇਹ ਵੀ ਕਹਿੰਦੇ ਪੇਡ ਹੀ ਆ। ਰਾਤ ਨੂੰ 12 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਇਹ ਬੰਦ ਹੁੰਦੀ ਆ। ਅਤੇ ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਗੱਡੀ ਇੱਥੇ ਵੀ ਲੈ ਕੇ ਆ ਸਕਦੇ ਹੋ। ਇਸ ਸਾਈਡ ਤੋਂ ਦੀ ਵੀ ਆ ਸਕਦੀ ਆ, ਲੋਕੇਸ਼ਨ ਲਾ ਕੇ, ਹੋਟਲ ਦੀ ਲੋਕੇਸ਼ਨ ਲਾ ਕੇ ਤੁਸੀਂ ਇੱਥੇ ਆ ਸਕਦੇ ਹੋ। ਠੀਕ ਹੈ ਜੀ। ਅਤੇ ਇੱਧਰੋਂ ਵੀ ਆ ਸਕਦੇ ਹੋ। ਇਹ ਦੇਖੋ, ਇਹ ਗੱਡੀ ਅੰਦਰ ਜਾ ਰਹੀ ਆ, ਇਹ ਪਾਰਕਿੰਗ ਅੰਦਰ, ਇਹ ਹੋਟਲ ਆ। ਲਓ ਜੀ, ਆਪਾਂ ਹੋਟਲ 'ਤੇ ਆ ਗਏ ਸੀ, ਭੁੱਖ ਲੱਗੀ ਸੀ, ਮੈਂ ਕਿਹਾ ਚਲੋ ਕੁਛ ਖਾਂਦੇ ਹਾਂ ਆਈਟਮ ਵਗੈਰਾ। ਤਾਂ ਆਪਾਂ ਨੇ ਚਾਂਪ ਕਰਾਈ ਆ, ਸੋਇਆ ਚਾਂਪ ਖਾਣ ਲੱਗੇ ਹਾਂ।
ਚਲੋ ਆਪਾਂ ਪਹੁੰਚ ਗਏ ਕਮਰੇ ਦੇ ਵਿੱਚ। ਮਾਰਕੀਟ 'ਚ ਗਏ ਹੋਏ ਸੀ, ਮੰਮੀ ਉਰੇ ਮੱਥਾ ਟੇਕਣ ਗਏ ਹੋਏ ਸੀ ਅਤੇ ਮੈਂ ਸਵੇਰੇ ਜਾਊਂਗਾ ਮੱਥਾ ਟੇਕਣ ਨਹਾ ਧੋ ਕੇ ਗੁਰੂ ਘਰ। ਅਤੇ ਮੰਮੀ ਹੋਰੇ ਹੁਣ ਚੱਲ ਗਏ ਸੀ। ਅਤੇ ਹੁਣ ਆਪਾਂ ਅੱਜ ਦੇ ਬਲੌਗ ਦਾ ਇੱਥੇ ਐਂਡਿੰਗ ਕਰਨ ਲੱਗੇ ਹਾਂ। ਕੱਲ੍ਹ ਨੂੰ ਸਵੇਰੇ ਤੁਹਾਨੂੰ ਦਰਬਾਰ ਸਾਹਿਬ ਦੇ ਸੱਚਖੰਡ ਦੇ ਦਰਸ਼ਨ ਕਰਾਵਾਂਗੇ। ਸਵੇਰੇ ਆਪਾਂ ਮੱਥਾ ਟੇਕਣ ਜਾਵਾਂਗੇ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਲਈ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਤੇ ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।